ਸਮੁੱਚੇ ਵਿਸ਼ਵ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਆਪਣੀ ਫੌਜ ਦੀ 250ਵੀਂ ਵਰ੍ਹੇਗੰਢ ਅੱਜ 15 ਜੂਨ ਨੂੰ ਮਨਾ ਰਿਹਾ ਹੈ। ਇਸੇ ਦਿਨ ਹੀ canada ਦੇ ਵਿੱਚ G7 summit ਸੰਮੇਲਨ ਸ਼ੁਰੂ ਹੋ ਰਿਹਾ ਹੈ। ਬੀਤੇ ਸ਼ੁੱਕਰਵਾਰ ਤੋਂ ਲੈ ਕੇ ਇਜ਼ਰਾਈਲ ਅਤੇ ਈਰਾਨ ਇੱਕ ਦੂਸਰੇ ਦੇ ਉੱਤੇ ਹਮਲਿਆਂ ਦੇ ਵਿੱਚ ਰੁੱਝੇ ਹੋਏ ਹਨ। ਦੋਵਾਂ ਧਿਰਾਂ ਦਾ ਕਾਫੀ ਨੁਕਸਾਨ ਵੀ ਹੋਇਆ ਹੈ। ਬੀਤੀ 14-15 ਜੂਨ ਦੀ ਦਰਮਿਆਨੀ ਰਾਤ ਨੂੰ ਇਜ਼ਰਾਈਲ ਨੇ ਵੀ ਹਮਲੇ ਕੀਤੇ ਨੇ, ਈਰਾਨ ਨੇ ਵੀ ਟੈਲ ਅਵੀਵ ਦੇ ਉੱਤੇ ਹਮਲਾ ਕੀਤਾ। ਇਜ਼ਰਾਈਲ ਦੇ ਰਿਹਾਇਸ਼ੀ ਖੇਤਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਈਰਾਨ ਦੀ ਓਇਲ ਰਿਫਾਈਨਰੀ ਉੱਤੇ ਵੀ ਹਮਲਾ ਕੀਤਾ ਗਿਆ ਤੇ ਉਸ ਦੀਆਂ ਨਿਊਕ ਸਾਈਟਾਂ ਦੇ ਉੱਤੇ ਵੀ ਹਮਲੇ ਕੀਤੇ ਗਏ। ਤੇਲ ਰਿਫਾਈਨਰੀ ਨੂੰ ਅੱਗ ਲੱਗਣ ਨਾਲ ਉਸ ਖੇਤਰ ਵਿੱਚ ਅੱਗ ਦੀਆਂ ਲਪਟਾਂ ਅਤੇ ਧੂੰਆਂ ਦੇ ਬੱਦਲ ਅਸਮਾਨ ਦੇ ਵਿੱਚ ਛਾਏ ਹੋਏ ਹਨ। ਇਹ ਗੱਲਾਂ ਤੇਲ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਵੀ ਕਰਨਗੀਆਂ। ਅਮਰੀਕਾ ਦੇ ਬਦਲਵੇਂ ਬਦਲਵੇਂ ਬਿਆਨ ਆਉਂਦੇ ਰਹਿੰਦੇ ਹਨ। ਕਦੇ ਉਹ ਕਹਿੰਦਾ ਕਿ ਮੈਂ ਇਸ ਦਾ ਫੈਸਲਾ ਝੱਟ ਕਰਵਾ ਦੇਣਾ, ਕਦੇ ਆਖਦਾ ਜੇ ਫੈਸਲਾ ਨਾ ਹੋਇਆ ਫਿਰ ਅਮਰੀਕਨ ਫੌਜਾਂ ਵੀ ਤਬਾਹੀ ਮਚਾਉਣਗੀਆਂ। ਕਦੇ ਯੂਕੇ ਇਜ਼ਰਾਈਲ ਦੇ ਮਿਨਿਸਟਰਾਂ 'ਤੇ ਪਾਬੰਦੀ ਲਾਉਂਦਾ ਹੈ ਤੇ ਜਦੋਂ ਹਮਲਾ ਹੁੰਦਾ ਤਾਂ ਫਿਰ ਕਹਿੰਦਾ ਅਸੀਂ ਵੀ ਫੌਜਾਂ ਭੇਜਾਂਗੇ। ਸੋ ਅਸਲ ਕਹਾਣੀ ਆਪਾਂ ਨੂੰ ਸਮਝ ਲੱਗ ਹੀ ਗਈ ਹੈ। ਡੀਪ ਸਟੇਟਾਂ ਦੇ ਏਜੰਡੇ ਤੈਅ ਹੁੰਦੇ ਹਨ, ਕਿਹੜੇ ਸਾਲ ਵਿੱਚ ਕਦੋਂ ਕੀ ਕਿਵੇਂ ਕਿੱਥੇ ਕਰਨਾ ਹੈ। ਇਹਨਾਂ ਸਾਰੀਆਂ ਲੜਾਈਆਂ ਦੀ ਅਸਲ ਜੜ੍ਹ ਚੀਨ ਅਤੇ ਅਮਰੀਕਾ ਦਰਮਿਆਨ ਆਰਥਿਕ ਲੜਾਈ ਦਾ ਉਹ ਹਿੱਸਾ ਹੈ ਜੋ ਡਾਲਰ ਦੀ ਡਾਵਾਂਡੋਲਤਾ ਨੂੰ ਸੰਤੁਲਨ ਵਿੱਚ ਰੱਖਣਾ ਚਾਹੁੰਦਾ ਹੈ। ਦੂਸਰੇ ਪਾਸੇ ਚੀਨ ਆਪਣੀ ਕਰੰਸੀ ਚਲਾ ਕੇ, ਬ੍ਰਿਕਸ ਚਲਾ ਕੇ ਡਾਲਰ ਦੇ ਅੱਗੇ ਲੰਘਣਾ ਚਾਹੁੰਦਾ ਹੈ। ਚੀਨ ਡਾਲਰ ਦੇ ਅੱਗੇ ਲੰਘ ਸਕਦਾ ਹੈ ਜੇ ਉਸ ਦੇ ਸਿਲਕ ਰੂਟ ਦੁਬਾਰਾ ਚੱਲ ਪੈਣ। ਇਹ ਸਿਲਕ ਰੂਟਾਂ ਦੇ ਬਾਰੇ ਅੱਗੇ ਮੈਂ ਗੱਲ ਕੀਤੀ ਸੀ, ਇਹ 4-5 ਹਨ, ਜਿਨ੍ਹਾਂ ਵਿੱਚੋਂ ਇੱਕ ਈਰਾਨ ਦੇ ਰਸਤੇ ਰਾਹੀਂ ਵੀ ਲੰਘਦਾ ਹੈ। ਇਹਨਾਂ ਰਾਹਾਂ ਨੂੰ ਦੁਬਾਰਾ ਚੱਲਣ ਤੋਂ ਹੀ ਪਹਿਲਾਂ ਇਹਨਾਂ ਨੂੰ ਰੋਕਣ ਦਾ ਇੱਕ ਰਾਜਨੀਤਿਕ ਪ੍ਰਤੀਰੋਧ ਹੈ। ਸ਼ਤਰੰਜ ਇੱਕ ਅਜਿਹੀ ਖੇਡ ਹੈ ਜਿਸ ਵਿੱਚ ਦੋ ਜਣੇ ਖੇਡਦੇ ਹਨ। ਉਹਨਾਂ ਦੋਹਾਂ ਦੀ ਖੇਡ ਦੇ ਦਰਮਿਆਨ ਦੋਵਾਂ ਪਾਸਿਆਂ ਵੱਲੋਂ ਦੋ ਗੱਲਾਂ ਮੁੱਖ ਰੱਖ ਕੇ ਹੀ ਚਾਲ ਚੱਲੀ ਜਾਂਦੀ ਹੈ। ਪਹਿਲੀ ਹੁੰਦੀ ਕਿ ਮੇਰੀ ਚਾਲ ਦੀ ਅਗਲੇ ਨੂੰ ਸਮਝ ਨਾ ਆਵੇ, ਅਤੇ ਜੇ ਅਗਲਾ ਚਾਲ ਸਮਝ ਜਾਂਦਾ ਹੈ ਤਾਂ ਉਸ ਨੂੰ ਫਿਰ ਬਦਲਵੇਂ ਰੂਪ ਵਿੱਚ ਨਵੀਂ ਚਾਲ ਵੱਲ ਆਉਣਾ ਪੈਂਦਾ ਹੈ। ਸ਼ਤਰੰਜ ਦਾ ਮਕਸਦ ਕੀ ਹੈ? ਲਾਭ, ਵੱਧ ਤੋਂ ਵੱਧ ਲਾਭ। ਦੂਸਰੀ ਧਿਰ ਬੇਸ਼ੱਕ ਗਰੀਬ ਹੋ ਜਾਵੇ ਪਰ ਮੈਂ ਹੋਰ ਅਮੀਰ ਹੋ ਜਾਵਾਂ, ਵੱਧ ਤੋਂ ਵੱਧ ਜ਼ਮੀਨ ਉੱਤੇ ਮੇਰਾ ਕਬਜ਼ਾ ਹੋ ਜਾਵੇ। ਇਸੇ ਲੋਭ ਲਾਲਚ ਨੇ ਗ੍ਰੀਸ ਦੇ ਅਲੈਗਜ਼ੈਂਡਰ ਨੂੰ, ਭਾਵ ਯੂਨਾਨ ਦੇ ਸਿਕੰਦਰ ਨੂੰ ਭਰਮਛਲ ਵਿੱਚ ਪਾਇਆ ਸੀ। ਉਹ ਮਾਇਆ ਦੇ ਇਸ ਭਰਮਛਲ ਵਿੱਚ ਹੀ ਪੂਰੀ ਦੁਨੀਆ ਨੂੰ ਜਿੱਤਣ ਵਾਸਤੇ ਘਰੋਂ ਨਿਕਲ ਤੁਰਿਆ। ਲਾਲਚ ਇੱਥੋਂ ਤੱਕ ਵੱਧ ਗਿਆ, ਦੁਨੀਆ ਨੂੰ ਜਿੱਤਦਾ ਜਿੱਤਦਾ ਆਪਣਾ ਹੀ ਘਰ ਹਾਰ ਗਿਆ। ਉਸ ਦੇ ਘਰ ਵਿੱਚ ਉਸ ਦੀ ਲਾਸ਼ ਹੀ ਵਾਪਸ ਆਈ। ਇਹੋ ਹੀ ਹਾਲ ਹਿਟਲਰ ਦਾ ਹੋਇਆ ਸੀ। ਉਸ ਨੇ ਪੂਰੀ ਦੁਨੀਆ ਨੂੰ ਜਿੱਤਣ ਦਾ ਕੰਮ ਯੂਰਪ ਤੋਂ ਹੀ ਸ਼ੁਰੂ ਕੀਤਾ ਅਤੇ ਅਖੀਰ ਯੂਰਪ ਕੋਲੋਂ ਹੀ ਹਾਰ ਗਿਆ। ਹਾਰ ਵੀ ਇੰਨੀ ਨਮੋਸ਼ੀ ਭਰੀ ਸੀ ਕਿ ਆਪਣੇ ਹੀ ਪਿਸਤੌਲ ਨਾਲ ਆਪੇ ਹੀ ਗੋਲੀ ਮਾਰ ਕੇ ਉਹ ਆਤਮ ਹੱਤਿਆ ਕਰਦਾ ਹੈ। ਸੰਸਾਰ ਦੀ ਇੰਨੀ ਕੁ ਖੇਡ ਹੈ, ਜੇ ਇੰਨੀ ਕੁ ਗੱਲ ਸਮਝ ਵਿੱਚ ਆ ਜਾਵੇ ਤਾਂ ਹਰੇਕ ਵਿਅਕਤੀ ਆਪਣੇ ਆਪ ਵਿੱਚ ਹੀ ਇਸ ਸੰਸਾਰ ਦਾ ਵੱਡਾ ਪਾਤਸ਼ਾਹ ਬਾਦਸ਼ਾਹ ਹੈ। ਜੇ ਇਹ ਗੱਲ ਸਮਝ ਨਹੀਂ ਆਉਂਦੀ, ਪੂਰੀ ਦੁਨੀਆ ਦਾ ਬਾਦਸ਼ਾਹ ਬਣ ਕੇ ਵੀ ਉਹ ਮਾਨਸਿਕ ਤੌਰ 'ਤੇ ਇੱਕ ਸਭ ਤੋਂ ਵੱਡਾ ਕੰਗਾਲ ਅਤੇ ਗਰੀਬ ਹੈ। ਇਹ ਸਿਧਾਂਤ ਹਰੇਕ ਵਿਅਕਤੀ 'ਤੇ ਲਾਗੂ ਹੁੰਦਾ ਹੈ, ਹਰੇਕ ਦੇਸ਼ 'ਤੇ ਲਾਗੂ ਹੁੰਦਾ ਹੈ, ਹਰੇਕ ਰਾਜੇ, ਮਹਾਰਾਜੇ, ਬਾਦਸ਼ਾਹ, ਕਿੰਗ, ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ ਤੇ ਵੱਡੇ ਵੱਡੇ ਸਨਅਤਕਾਰਾਂ ਦੇ ਉੱਤੇ ਲਾਗੂ ਹੁੰਦਾ ਹੈ।
ਆਖਰ ਇੱਕ ਪਰਿਵਾਰ ਵਾਸਤੇ ਕਿੰਨੇ ਕੁ ਪੈਸੇ ਚਾਹੀਦੇ ਹਨ, ਕਿੰਨੀ ਕੁ ਜਾਇਦਾਦ ਚਾਹੀਦੀ ਹੈ। ਇੱਕ ਗੱਲ ਯਾਦ ਆ ਗਈ, ਕਿਸੇ ਵਿਅਕਤੀ ਨੇ ਪੰਡਤ ਜੀ ਨੂੰ ਪੁੱਛਿਆ, ਪੱਤਰੀ ਖੋਲ੍ਹੋ, ਮੇਰਾ ਭਵਿੱਖ ਦੇਖੋ, ਮੇਰੇ ਵਪਾਰ ਦੇ ਬਾਰੇ ਦੇ ਵਿੱਚ ਕੋਈ ਹਿਸਾਬ ਕਿਤਾਬ ਜਿਹਾ ਲਾਓ ਵੀ ਮੇਰਾ ਭਵਿੱਖ ਕਿੱਦਾਂ ਦਾ ਹੈ। ਪੰਡਤ ਜੀ ਨੇ ਪੱਤਰੀ ਖੋਲ੍ਹੀ, ਖੱਬੇ ਹੱਥ ਨਾਲ ਪੁੜਪੁੜੀ 'ਚ ਖੁਰਕਦੇ ਖੁਰਕਦਿਆਂ ਪੰਡਤ ਜੀ ਨੇ ਹਿਸਾਬ ਕਿਤਾਬ ਲਾਏ, ਗ੍ਰਹਿਾਂ ਦੀਆਂ ਦਿਸ਼ਾਵਾਂ ਚੈੱਕ ਕੀਤੀਆਂ ਬਿਨਾਂ ਸੈਟੇਲਾਈਟ ਤੋਂ। ਅਖੀਰ ਹਿਸਾਬ ਕਿਤਾਬ ਲਾ ਕੇ ਫੈਸਲਾ ਸੁਣਾਇਆ ਅਤੇ ਉਸ ਵਪਾਰੀ ਬਨਾਮ ਬਿਜ਼ਨਸਮੈਨ ਨੂੰ ਦੱਸਿਆ ਕਿ ਤੇਰੇ ਕੋਲ ਧਨ ਇੰਨਾ ਕੁ ਇਕੱਠਾ ਹੋ ਜਾਣਾ ਹੈ ਕਿ ਤੇਰੀਆਂ ਆਉਣ ਵਾਲੀਆਂ 35 ਪੀੜ੍ਹੀਆਂ ਕੋਲੋਂ ਇਹ ਮੁੱਕਣਾ ਨਹੀਂ। ਇਹ ਸੁਣ ਕੇ ਉਹ ਬਿਜ਼ਨਸਮੈਨ ਅਚਾਨਕ ਉਦਾਸ ਹੋ ਗਿਆ। ਦੋਹਾਂ ਹੱਥਾਂ ਨੂੰ ਸਿਰ 'ਚ ਫੜਿਆ, ਅੱਖਾਂ 'ਚੋਂ ਪਾਣੀ ਡਿੱਗਣਾ ਸ਼ੁਰੂ ਹੋ ਗਿਆ। ਪੰਡਤ ਜੀ ਹੱਸਣ ਲੱਗੇ, ਕਹਿੰਦੇ ਕੀ ਗੱਲ ਹੋਈ, ਰੋਣ ਕਿਉਂ ਲੱਗ ਪਿਆ? ਉਹ ਬਿਜ਼ਨਸਮੈਨ ਕਹਿੰਦਾ, ਮੈਨੂੰ ਫਿਕਰ ਪੈ ਗਿਆ ਕਿ ਮੇਰੀ ਜਿਹੜੀ 36ਵੀਂ ਪੀੜ੍ਹੀ ਆ ਉਹ ਕੀ ਕਰੂ। ਪੰਡਤ ਜੀ ਨੇ ਫੇਰ ਸਮਝਾਇਆ ਵੀ 36ਵੀਂ ਪੀੜ੍ਹੀ ਵਿੱਚ ਕਿਹੜੇ ਤੇਰੇ ਘਰ ਦੇ ਵਿੱਚ ਲੂਲੇ ਲੰਗੜੇ ਜੰਮਣੇ ਸ਼ੁਰੂ ਹੋ ਜਾਣੇ ਆ, ਜਾਂ ਉਹਨਾਂ ਦੇ ਹੱਥ ਪੈਰ ਲੱਤਾਂ ਨਹੀਂ ਹੋਣੇ ਕਿ ਉਹ ਕੰਮ ਨਹੀਂ ਕਰ ਸਕਣਗੇ, ਤੂੰ ਉਸ ਦੀ ਚਿੰਤਾ ਛੱਡ। ਗੁਰੂ ਨਾਨਕ ਸਾਹਿਬ ਕੀ ਸਮਝਾਉਂਦੇ ਨੇ, ਕਹਿੰਦੇ ਨੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਫਕੜੇ ਸਭ ਮੁੱਕਦੀ ਚੱਲੀ ਰੈਣ। ਤੇਰੇ ਜੀਵਨ ਦੀ ਰਾਤ ਇਸ ਮਾਇਆ ਦੇ ਭਰਮ ਚੱਕਰ ਦੇ ਵਿੱਚ ਲੰਘਦੀ ਜਾ ਰਹੀ ਹੈ। ਉੱਠ ਜਾਗ ਤੇ ਆਪਣੇ ਉਸ ਮਿਸ਼ਨ ਨੂੰ ਚੇਤੇ ਵਿੱਚ ਲਿਆ ਜਿਹੜਾ ਪਰਮੇਸ਼ਰ ਨੇ ਤੈਨੂੰ ਦਿੱਤਾ ਸੀ ਵੀ ਤੂੰ ਕਿਹੜਾ ਲਾਹਾ ਲੈਣਾ ਹੈ। ਲਾਹਾ ਇਹ ਸੀ ਕਿ ਇੱਕ ਆਤਮਾ ਪਰਮਾਤਮਾ ਤੋਂ ਵਿਛੜੀ ਹੈ, ਮਨੁੱਖੀ ਜਾਮੇ ਵਿੱਚ ਕਿਰਤ ਕਰਦਿਆਂ, ਵੰਡ ਕੇ ਛਕਦਿਆਂ, ਨਾਮ ਜਪਦਿਆਂ, ਆਪ ਸੁਖੀ ਰਹਿੰਦਿਆਂ, ਦੂਜਿਆਂ ਨੂੰ ਸੁਖੀ ਰੱਖਣ ਵਾਸਤੇ ਉਹਨਾਂ ਦੀ ਮਦਦ ਕਰਨੀ ਸੀ। ਨਾਮ ਜਪਦਿਆਂ ਜਪਦਿਆਂ ਉਸ ਪਰਮਾਤਮਾ ਦੇ ਵਿੱਚ ਲੀਨਤਾ ਕਰਕੇ ਫਿਰ ਵਾਪਸ ਆਪਣੇ ਘਰ ਮੁੜ ਜਾਣਾ ਸੀ। ਗੱਲ ਤਾਂ ਇੰਨੀ ਕੁ ਸੀ, ਪਰ ਮਨੁੱਖ ਨੇ ਉਹ ਲਾਹਾ ਇਹ ਸਮਝ ਲਿਆ, ਵੱਧ ਤੋਂ ਵੱਧ ਮਕਾਨ, ਵੱਧ ਤੋਂ ਵੱਧ ਗੱਡੀਆਂ, ਵੱਡੇ ਵੱਡੇ ਕਾਰੋਬਾਰ, ਸਾਡੇ ਹੀ ਦੇਸ਼ ਦਾ ਝੰਡਾ ਪੂਰੇ ਦੁਨੀਆ ਦੇ ਉੱਤੇ ਝੁੱਲੇ। ਜੇ ਕਿਤੇ ਮਨੁੱਖ ਦਾ ਵੱਸ ਚੱਲੇ ਨਾ, ਇਹ ਚੰਦਰਮਾ, ਮੰਗਲ ਗ੍ਰਹਿ, ਬ੍ਰਹਿਸਪਤ, ਹੋਰ ਜਿੰਨੇ ਵੀ ਸ਼ੁੱਕਰ ਸ਼ਨੀ ਹੈਗੇ ਨੇ, ਸਾਰਿਆਂ ਦੇ ਉੱਤੇ ਰਾਜ ਕਰਨ ਦੀ ਇਹ ਕੋਸ਼ਿਸ਼ ਕਰੇ। ਇਹਦਾ ਵੱਸ ਨਹੀਂ ਚੱਲਦਾ, ਉੱਥੇ ਆਕਸੀਜਨ ਹੈ ਨਹੀਂ, ਇਸ ਕਰਕੇ ਇਹਨਾਂ ਦੇ ਵੱਸ ਤੋਂ ਗੱਲ ਬਾਹਰ ਹੈ। ਜੇ ਕਿਤੇ ਚੰਦਰਮਾ ਦੇ ਉੱਤੇ ਆਕਸੀਜਨ ਹੁੰਦੀ ਨਾ, ਹੁਣ ਨੂੰ ਅਮਰੀਕਾ ਤੇ ਚੀਨ ਨੇ ਆਪਸ ਵਿੱਚ ਲੜ ਪੈਣਾ ਸੀ ਕਿ ਉੱਥੇ ਜਾ ਕੇ ਕਬਜ਼ਾ ਕਿਹਨੇ ਕਰਨਾ। ਹੁਣ ਨਿੱਕੇ ਜਿਹੇ ਢਿੱਡ ਵਾਲੇ ਮਨੁੱਖ ਨੂੰ ਕੌਣ ਸਮਝਾਵੇ ਕਿ ਭਰਾਵਾ ਤੇਰਾ ਢਿੱਡ ਇੰਨਾ ਵੱਡਾ ਨਹੀਂ ਜਿੰਨਾ ਤੂੰ ਸਮਝ ਕੇ ਬਹਿ ਗਿਆ, ਬਹੁਤ ਛੋਟਾ ਜਿਹਾ ਹੈ। ਦੋ ਵੇਲੇ ਤੂੰ ਬਸ ਭੋਜਨ ਖਾਣਾ, ਵੱਧ ਤੋਂ ਵੱਧ ਤਿੰਨ ਵਾਰੀ ਖਾ ਲੇਗਾ। ਤੂੰ ਜ਼ਮੀਨਾਂ ਦੇ ਉੱਤੇ ਕਬਜ਼ੇ ਇੰਜ ਕਰਨ ਲੱਗਿਆ ਜਿਵੇਂ ਤੂੰ ਕਿਤੇ ਰੋਟੀ ਦੀ ਥਾਂ 'ਤੇ ਕਿਤੇ ਮਿੱਟੀ ਖਾਣੀ ਹੋਵੇ, ਵੀ ਕਿਤੇ ਖਾਂਦਿਆਂ ਖਾਂਦਿਆਂ ਸਾਡੇ ਪਰਿਵਾਰ ਕੋਲ ਮਿੱਟੀ ਮੁੱਕ ਹੀ ਨਾ ਜਾਵੇ। ਇਸ ਅਗਿਆਨਤਾ ਦੇ ਭਰਮਛਲ ਦੇ ਵਿੱਚ ਮਨੁੱਖ ਦੂਸਰੇ ਮਨੁੱਖ ਨੂੰ ਨੀਵਾਂ ਦਿਖਾਉਂਦਾ, ਆਪ ਅਮੀਰ ਹੋਣਾ ਚਾਹੁੰਦਾ ਹੈ, ਦੂਸਰੇ ਨੂੰ ਗਰੀਬ ਦੇਖਣਾ ਚਾਹੁੰਦਾ ਹੈ। ਮੈਂ ਪੰਡਤ ਹਾਂ, ਮੈਂ ਗਿਆਨੀ ਹਾਂ, ਮੈਂ ਵਿਦਵਾਨ ਹਾਂ। ਕਿਸੇ ਦੇ ਪੰਡਤ ਹੋ ਜਾਣ ਨਾਲ ਬਾਕੀ ਸੰਸਾਰ ਅਨਪੜ੍ਹ ਨਹੀਂ ਹੋ ਜਾਂਦਾ। ਜੇ ਕਿਸੇ ਦਾ ਕੱਦ 6 ਫੁੱਟ 4 ਇੰਚ ਹੋ ਗਿਆ ਤੇ ਇਸ ਦਾ ਮਤਲਬ ਇਹ ਨਹੀਂ ਕਿ 6 ਫੁੱਟ 1 ਇੰਚ ਵਾਲਾ ਮਧਰਾ ਹੋ ਗਿਆ। ਇੱਕ ਭਰਾ ਨੂੰ ਜ਼ਰੂਰਤ ਸੀ, ਉਹਨੇ ਮਕਾਨ ਛੱਤੇ, ਦੂਸਰੇ ਭਰਾ ਕੋਲ ਚਾਰ ਪੈਸੇ ਵੱਧ ਸਨ, ਉਸਨੇ ਔਖੇ ਹੋ ਕੇ ਵੀ ਚੁਬਾਰਾ ਛੱਤ ਲਿਆ। ਹਾਲਾਂਕਿ ਰਹਿਣਾ ਉਸ ਵਿੱਚ ਕਿਸੇ ਨੇ ਵੀ ਨਹੀਂ, ਜੀਆਂ ਦੇ ਹਿਸਾਬ ਨਾਲ ਉਹ ਚੁਬਾਰਾ ਵਾਧੂ ਹੀ ਹੈ। ਛੱਤਿਆ ਕਿਸ ਵਾਸਤੇ? ਇਹ ਪਤਾ ਲੱਗੇ ਕਿ ਮੇਰੇ ਕੋਲ ਪੈਸੇ ਜ਼ਿਆਦੇ ਹੈ।
ਇਹ ਅਗਿਆਨਤਾ ਦਾ ਸਿਖਰ ਹੈ। ਕਹਿੰਦੇ ਨੇ ਅਮੀਰ ਆਦਮੀ ਆਪਣੀ ਆਮਦਨ ਦਾ 50% ਹਿੱਸਾ ਇਸ ਚੀਜ਼ ਉੱਤੇ ਖਰਚ ਕਰ ਦਿੰਦਾ ਹੈ ਕਿ ਸੰਸਾਰ ਨੂੰ, ਲੋਕਾਂ ਨੂੰ ਪਤਾ ਲੱਗੇ ਕਿ ਮੈਂ ਅਮੀਰ ਹਾਂ। ਹੁਣ ਚੱਲਣਾ ਤਾਂ ਸੜਕ 'ਤੇ ਹੀ ਹੈ, ਸਰਕਾਰੀ ਸਪੀਡ ਦੇ ਨਾਲ ਹੀ ਉਹਦੀ ਗੱਡੀ ਵੀ ਉਨੀ ਭੱਜੂ ਜਿਹਦੇ ਕੋਲ ਛੋਟੀ ਗੱਡੀ ਹੈ, ਪਰ ਔਖਾ ਹੋ ਕੇ 4-4 5-5 ਕਰੋੜ ਦੀ ਗੱਡੀ ਲਊਗਾ, ਸਿਰਫ ਇਹ ਪਤਾ ਲਾਉਣ ਲਈ, ਲੋਕਾਂ ਨੂੰ ਦੱਸਣ ਕਿ ਮੈਂ ਅਮੀਰ ਹਾਂ। ਇਸ ਸੰਸਾਰ ਵਿੱਚ ਕਿੰਨੇ ਅਮੀਰ ਹਨ? ਤੇ ਆ ਮੇਰੇ ਸਰੋਤੇ ਵੀਰ, ਭੈਣ ਭਰਾ ਜਿੰਨੇ ਵੀ ਆ, ਤੁਹਾਡੇ ਨੋਟਿਸ ਵਿੱਚ ਕਿੰਨੇ ਨੇ ਦੁਨੀਆ ਦੇ ਉੱਤੇ ਅਮੀਰ? ਕਿੰਨਿਆਂ ਕੁ ਦੇ ਨਾਂ ਆਪਾਂ ਨੂੰ ਚੇਤੇ ਹੈ ਕਿ ਫਲਾਣਾ ਅਮੀਰ ਹੈ? ਸੱਚ ਤੇ ਹੈ ਕਿ ਸਾਨੂੰ ਕੋਈ ਭਾਅ ਭਾੜਾ ਨਹੀਂ, ਸਾਨੂੰ ਕੋਈ ਲੈਣ ਦੇਣ ਹੀ ਨਹੀਂ ਇਹਨਾਂ ਦੀ ਅਮੀਰੀ ਨਾਲ। ਪਰ ਇਹਨਾਂ ਭਗਤਾਂ ਨੂੰ ਪੂਰਾ ਵਹਿਮ ਪਿਆ ਹੁੰਦਾ ਕਿ ਜਿਵੇਂ ਸਾਰਾ ਅਸਮਾਨ ਅਸੀਂ ਆਪਣੀਆਂ ਲੱਤਾਂ ਦੇ ਉੱਤੇ ਖੜ੍ਹਾ ਕਰਕੇ ਚੱਕਿਆ ਹੋਇਆ, ਜਦੋਂ ਅਸੀਂ ਮਾੜੀਆਂ ਜਿਹੀਆਂ ਲੱਤਾਂ ਢਿੱਲੀਆਂ ਕਰਤੀਆਂ, ਸਾਰਾ ਅਸਮਾਨ ਥੱਲੇ ਡਿੱਗ ਕੇ ਦੁਨੀਆ ਖਤਮ ਹੋ ਜਾਣੀ। ਸਾਰੇ ਸੰਸਾਰ ਦੀ ਵਿੱਦਿਆ ਇਹ ਅਮੀਰ ਲੋਕ ਪੈਸੇ ਦੇ ਜ਼ੋਰ ਨਾਲ ਲਈ ਫਿਰਨਗੇ, ਪਰ ਗੁਰੂ ਨਾਨਕ ਦੀ ਨਿੱਕੀ ਜਿਹੀ ਵਿੱਦਿਆ ਇਹਨਾਂ ਦੀ ਸਮਝ ਵਿੱਚ ਨਹੀਂ ਆਉਂਦੀ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਫੱਕੜੇ ਸਭ ਮੁੱਕਦੀ ਚੱਲੀ ਰੈਣ। ਰੈਣ ਸ਼ਬਦ ਕਿਉਂ ਵਰਤਿਆ ਮਹਾਰਾਜ ਨੇ? ਰੈਣ ਦੀ ਥਾਂ ਤੇ ਦਿਨ ਵੀ ਵਰਤ ਸਕਦੇ ਸੀ, ਪਰ ਦਿਨ ਜਿਹੜਾ ਹੁੰਦਾ ਹੈ ਗਿਆਨ ਦਾ ਪ੍ਰਤੀਕ ਹੈ, ਤੇ ਜਿਹੜੀ ਰਾਤ ਹੈ, ਰਾਤ ਅਗਿਆਨਤਾ ਦੀ ਪ੍ਰਤੀਕ ਹੈ, ਹਨੇਰਾ ਅਗਿਆਨਤਾ ਦਾ ਪ੍ਰਤੀਕ ਹੈ। ਇਸ ਕਰਕੇ ਸਤਿਗੁਰਾਂ ਨੇ ਇੱਥੇ ਸ਼ਬਦ ਵਰਤਿਆ ਸਭ ਮੁੱਕਦੀ ਚੱਲੀ ਰੈਣ। ਰੈਣ ਭਾਵ ਰਾਤ, ਰਾਤ ਭਾਵ ਹਨੇਰਾ, ਹਨੇਰਾ ਭਾਵ ਅਗਿਆਨਤਾ, ਅਗਿਆਨਤਾ ਭਾਵ ਹੇ ਮਨੁੱਖ ਤੇਰੀ ਅਗਿਆਨਤਾ, ਤੇਰੀ ਮੂਰਖਤਾ। ਇਸ ਸੰਸਾਰ ਵਿੱਚ ਕਿੰਨੇ ਕੁ ਮੂਰਖ ਹੋਣਗੇ? ਜਪਜੀ ਸਾਹਿਬ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ, ਅਸੰਖ ਮੂਰਖ ਅੰਧਘੋਰ। ਅੰਧਘੋਰ ਕੀ ਹੁੰਦਾ ਹੈ? ਘੁੱਪ ਹਨੇਰਾ, ਘੁੱਪ ਅਗਿਆਨਤਾ। ਉਹ ਅਗਿਆਨਤਾ ਜਿਸ ਵਿੱਚ ਤੇਰੇ ਅਤੇ ਮੇਰੇ ਦੇ ਦਰਮਿਆਨ ਇੱਕ ਫਰਕ ਨੂੰ ਬਣਾਈ ਰੱਖਦੀ ਹੈ। ਮੈਨੂੰ ਮੇਰਾ ਦੇਸ਼ ਦਿਸਦਾ ਹੈ, ਦੂਸਰੇ ਦਾ ਦੇਸ਼ ਮੈਨੂੰ ਮੇਰਾ ਦੇਸ਼ ਨਹੀਂ ਲੱਗਦਾ। ਦੂਸਰੇ ਦੇਸ਼ ਦੀਆਂ ਜ਼ਿੰਦਗੀਆਂ ਮੈਨੂੰ ਆਪਣੇ ਦੇਸ਼ ਦੇ ਲੋਕਾਂ ਦੀਆਂ ਜ਼ਿੰਦਗੀਆਂ ਨਹੀਂ ਲੱਗਦੀਆਂ। ਹੁਣ ਤੱਕ ਭਾਰਤ ਸਰਕਾਰ ਵੱਲੋਂ ਕਿੰਨੇ ਲੋਕਾਂ ਦਾ, ਕਿੰਨੇ ਸਿੱਖਾਂ ਦਾ ਕਤਲਾਮ ਹੋ ਚੁੱਕਾ ਹੈ। ਦਿੱਲੀ ਦੇ ਵੱਡੇ ਘੱਲੂਘਾਰੇ ਉੱਤੇ 2 ਮਿੰਟ ਦਾ ਮੌਨ ਨਹੀਂ ਰੱਖਿਆ ਇਹਨਾਂ ਨੇ। ਕਿਉਂ ਨਹੀਂ ਰੱਖਿਆ? ਕਿਉਂਕਿ ਇਹਨਾਂ ਨੇ ਜੋ ਕੀਤਾ ਸੀ ਇਹਦੇ ਉੱਤੇ ਪ੍ਰਾਊਡ ਫੀਲ ਕਰਦੇ ਸੀ, ਇਹਨਾਂ ਨੂੰ ਬੜਾ ਮਾਣ ਸੀ ਕਿ ਅਸੀਂ ਕਤਲਾਮ ਕੀਤਾ। ਇਹਨਾਂ ਨੂੰ ਉਸ ਕਤਲਾਮ ਦਾ ਦਰਦ ਨਹੀਂ ਸੀ। ਦਰਦ ਕਿਉਂ ਨਹੀਂ ਸੀ? ਇੱਕ ਭੁਲੇਖਾ ਸੀ ਕਿ ਸਿੱਖ ਹੋਰ ਨੇ ਤੇ ਅਸੀਂ ਹੋਰ ਹਾਂ, ਸਿੱਖ ਕੀੜੇ ਮਕੌੜੇ ਨੇ ਤੇ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਦੇਵਤੇ ਹਾਂ। ਪਹਿਲਗਾਮ ਦੇ ਵਿੱਚ ਮਾਰੇ ਗਏ ਹਿੰਦੂ ਲੋਕ ਉਹ ਕੌਣ ਸਨ? ਪਰ ਉਸ ਖਬਰ ਦੇ ਨਾਲ ਨਾ ਮੋਦੀ ਦੇ ਚਿਹਰੇ ਨੂੰ ਫਰਕ ਪਿਆ ਤੇ ਨਾ ਅਮਿਤ ਸ਼ਾਹ ਦੇ ਚਿਹਰੇ ਨੂੰ ਫਰਕ ਪਿਆ। ਜਿਸ ਦਿਨ ਜਹਾਜ਼ ਗੁਜਰਾਤ ਵਿੱਚ ਡਿੱਗਾ ਉਸ ਵਿੱਚ ਬਹੁ ਗਿਣਤੀ ਗੁਜਰਾਤੀਆਂ ਦੀ ਸੀ। ਇਹ ਖਬਰ ਸੁਣ ਕੇ ਮੋਦੀ ਅਤੇ ਸ਼ਾਹ ਦਾ ਮੂੰਹ ਦੇਖਣ ਵਾਲਾ ਸੀ। ਜਿਵੇਂ ਕਿਸੇ ਨੇ ਕੇਲਾ ਖਾ ਕੇ ਧੁੱਪੇ ਉਹਦੀ ਛਿੱਲ ਨੂੰ ਸਿੱਟ ਦਿੰਦੇ ਨਾ ਕਈ, ਉਹ ਅੱਧੇ ਪੌਣੇ ਘੰਟੇ ਬਾਅਦ ਛਿੱਲ ਜਿੱਦਾਂ ਕੁਮਲਾਈ ਤੇ ਕਾਲੀ ਹੋਣ ਲੱਗ ਜਾਂਦੀ ਨਾ, ਇੱਦਾਂ ਹੋਇਆ ਪਿਆ ਸੀ। ਪੰਜਾਬੀਆਂ ਵਿੱਚ ਜਾਨ ਹੋਰ ਹੈ, ਕੀ ਗੁਜਰਾਤੀਆਂ ਵਿੱਚ ਜਾਨ ਹੋਰ ਹੈ? ਯੂਪੀ, ਬਿਹਾਰ, ਮੱਧ ਪ੍ਰਦੇਸ਼ ਵਾਲਿਆਂ ਵਿੱਚ ਜਾਨ ਹੋਰ ਹੈ? ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਹਰੇਕ ਦੇ ਵਿੱਚ ਜੋਤ ਇੱਕ ਹੈ। ਜੋਤ ਦਾ ਅਰਥ ਹੈ ਆਤਮਾ ਦਾ ਪ੍ਰਕਾਸ਼। ਆਤਮਾ ਪਰਮਾਤਮਾ ਦੋਵੇਂ ਹੀ ਇੱਕ ਨੇ। ਸਰੀਰ ਨਾਸ਼ਵਾਨ ਹੈ, ਚਾਹੇ ਕਿਸੇ ਦਾ ਵੀ ਹੋਵੇ, ਪਰ ਮੇਰਾ ਸਰੀਰ ਦੂਸਰੇ ਸਰੀਰ ਨਾਲੋਂ ਵਿਸ਼ੇਸ਼ ਕਿਉਂ ਹੈ? ਮੇਰੀ ਜਾਨ ਦੂਸਰੇ ਦੀ ਜਾਨ ਨਾਲੋਂ ਵਿਸ਼ੇਸ਼ ਕਿਉਂ ਹੈ? ਦੂਸਰੇ ਦੀਆਂ ਲੋੜਾਂ ਨਾਲੋਂ ਮੇਰੀਆਂ ਲੋੜਾਂ ਵਿਸ਼ੇਸ਼ ਕਿਉਂ ਨੇ? panjab ਦੇ ਪਾਣੀ ਖੋਹ ਕੇ ਰਾਜਸਥਾਨ ਨੂੰ ਦੇ ਦਿਓ, panjab ਵਾਲੇ ਨੂੰ ਪਾਣੀ ਦੀ ਜ਼ਰੂਰਤ ਨਹੀਂ। panjab ਵਾਲਿਆਂ ਪਾਣੀ ਦੀ ਥਾਂ 'ਤੇ ਪੈਟਰੋਲ ਪੀਣਾ। ਬਸ ਇਹ ਮੈਂ ਉਦਾਹਰਣਾਂ ਤਾਂ ਆਪ ਜੀ ਦੇ ਸਾਹਮਣੇ ਰੱਖੀਆਂ ਨੇ ਕਿ ਇਹ ਜਿਹੜੇ ਫਿਰਕਾ ਪ੍ਰਸਤੀ ਦੀ ਵੰਡ ਹੈ, ਇਹੋ ਹੀ ਸੰਸਾਰ ਦੇ ਉੱਤੇ ਹਰੇਕ ਪੁਆੜੇ ਦੀ ਜੜ੍ਹ ਹੈ।
ਅਤੇ ਇਸ ਪੁਆੜੇ ਦੀ ਜੜ੍ਹ ਦਾ ਇੱਕੋ ਹੀ ਇੱਕ ਇਲਾਜ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਅਤੇ ਉਸ ਦਾ ਗਿਆਨ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਅਰਥ ਭਾਵ ਅਰਥ, ਪਰਮਾਤਮਾ ਨੇ, ਅੱਲਾਹ ਨੇ ਸਭ ਤੋਂ ਪਹਿਲਾਂ ਉਹ ਜਿਹੜੇ ਆਪਣੇ ਬੰਦੇ ਪੈਦਾ ਕੀਤੇ, ਉਹਨਾਂ ਸਾਰਿਆਂ ਦੀਆਂ ਆਤਮਾਵਾਂ ਬਨਾਮ ਜਿਹੜਾ ਉਹਨਾਂ ਦੇ ਵਿੱਚ ਨੂਰ ਹੈ, ਉਸੇ ਨੂਰ ਨੇ ਮਨੁੱਖਾਂ ਨੂੰ ਪੈਦਾ ਕੀਤਾ ਤੇ ਆਪਸ ਵਿੱਚ ਬਹਿ ਕੇ ਉਸ ਨੂੰ ਚਿਰੰਜੀਵ ਰੱਖ ਲਿਆ। ਉਹ ਨੂਰ ਪਰਮਾਤਮਾ ਦਾ ਹੀ ਹੈ। ਪਰਮਾਤਮਾ ਹੀ ਹਰੇਕ ਬੰਦੇ ਦੇ ਵਿੱਚ ਨੂਰ ਦੇ ਰੂਪ ਵਿੱਚ ਬੈਠਾ ਹੈ ਅਤੇ ਇਹ ਜਿੰਨੇ ਬੰਦੇ ਨੇ ਇਹਨਾਂ ਵਿੱਚ ਕੋਈ ਚੰਗਾ ਜਾਂ ਮਾੜਾ ਨਹੀਂ, ਕਿਉਂਕਿ ਨੂਰ ਸਾਰਿਆਂ ਦੇ ਵਿੱਚ ਬਰਾਬਰ ਹੈ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਨਾਂ ਵਿੱਚ ਜੇ ਕੋਈ ਮਾੜਾ ਹੈ ਤਾਂ ਆਪਣੇ ਕਰਮਾਂ ਕਰਕੇ ਹੈ, ਜੇ ਇਹਨਾਂ ਵਿੱਚ ਕੋਈ ਚੰਗਾ ਹੈ ਤਾਂ ਆਪਣੇ ਕਰਮਾਂ ਕਰਕੇ ਹੈ। ਲੋੜ ਤੇ ਸੀ ਕਿ ਆਪਣੇ ਕਰਮਾਂ ਨੂੰ ਪਰਮਾਤਮਾ ਦੇ ਸਨਮੁਖ ਆਪਣੇ ਅਮਲਾਂ ਦੇ, ਉਸ ਦੇ ਅਮਲਾਂ ਦੇ ਵਿੱਚ ਲਿਆਂਦਾ ਜਾਂਦਾ। ਆਪਣੇ ਰਹਿਬਰਾਂ ਦੀ, ਆਪਣੇ ਰਾਹ ਦਸੇਰਿਆਂ ਦੀ, ਆਪਣੇ ਪੈਗੰਬਰਾਂ ਦੀ, ਆਪਣੇ ਗੁਰੂਆਂ ਦੀ ਕਹੀ ਹੋਈ ਗੱਲ, ਦਿੱਤੇ ਹੋਏ ਉਪਦੇਸ਼, ਦਿੱਤੇ ਹੋਏ ਹੁਕਮਾਂ ਦੀ ਤਾਮੀਲ ਕਰਦੇ, ਉਹਨਾਂ ਦਾ ਪ੍ਰਯੋਗ ਕਰਦੇ, ਤਜਰਬਾ ਕਰਦੇ ਅਤੇ ਜੀਵਨ ਨੂੰ ਨਿੱਠ ਕੇ ਜਿਉਂਦੇ, ਪਿਆਰ ਨਾਲ ਜਿਉਂਦੇ, ਚਿੰਤਾ ਰਹਿਤ ਹੋ ਕੇ ਖੁਸ਼ਗਵਾਰ ਮਾਹੌਲ ਵਿੱਚ ਸਦਾ ਜਿਉਂਦੇ। ਜਿਉਂਦਾ ਕੌਣ ਹੈ? ਸੋ ਜੀਵਿਆ ਜਿਸ ਮਨ ਵਸਿਆ ਸੋਏ। ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਚੇਤੇ ਉਹੀ ਜੀਂਦਾ, ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਭੁੱਲ ਗਿਆ ਉਹ ਮਰ ਗਿਆ। ਫਿਰ ਤੋਪਾਂ ਟੈਂਕਾਂ ਨਾਲ ਤੇ ਵੱਡੇ ਵੱਡੇ ਨਿਊਕਲੀਅਰ ਬੰਬਾਂ ਨਾਲ ਇੱਕ ਦੂਸਰੇ ਨੂੰ ਮਾਰਨ ਦੀ ਕੀ ਲੋੜ ਆ? ਮਰੇ ਤਾਂ ਪਹਿਲਾਂ ਪਏ ਆ, ਬੰਬਾਂ ਗੋਲਿਆਂ ਦੀ ਤਾਂ ਜ਼ਰੂਰਤ ਹੀ ਨਹੀਂ। ਰੱਬ ਭੁੱਲ ਗਿਆ, ਮੌਤ ਤਾਂ ਹੋ ਗਈ। ਦੇਖੋ ਕਿੱਡਾ ਵੱਡਾ ਭੁਲੇਖਾ ਕਿ ਮੈਂ ਜਿਉਂਦਾ। ਜੇ ਜਿਉਂਦੇ ਹੁੰਦੇ ਤਾਂ ਦੂਸਰਾ ਮਨੁੱਖ ਪਰਾਇਆ ਨਹੀਂ ਲੱਗਣਾ ਸੀ। ਜੇ ਜਿਉਂਦੇ ਹੁੰਦੇ ਉਸ ਦੀਆਂ ਲੋੜਾਂ ਤੇ ਆਪਣੀਆਂ ਲੋੜਾਂ ਦੇ ਵਿੱਚ ਅੰਤਰ ਤੇ ਫਰਕ ਮਹਿਸੂਸ ਨਹੀਂ ਸੀ ਹੋਣਾ। ਇਹਨਾਂ ਅਸੰਖ ਮੂਰਖ ਅੰਧ ਘੋਰ ਦੇ ਵਣਜਾਰਿਆਂ ਨੂੰ ਜੇ ਇਸ ਗੱਲ ਦੀ ਸਮਝ ਆ ਜਾਂਦੀ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਵਿਅਕਤੀ ਉੱਤੇ ਵੀ ਹਮਲਾ ਨਾ ਕਰਨ। ਹਰ ਗੱਲ ਨਿੱਠ ਕੇ ਬਹਿ ਕੇ, ਟੇਬਲ ਤੇ ਬਹਿ ਕੇ, ਪਿਆਰ ਨਾਲ ਬਹਿ ਕੇ ਮਸਲੇ ਹੱਲ ਹੋ ਜਾਂਦੇ ਹਨ। ਮੇਰੇ ਜੇ ਹੱਥ ਵਿੱਚ ਤਾਕਤ ਆ ਗਈ ਹੈ, ਉਹ ਤੇਰੇ ਹੱਥ 'ਚ ਤਾਕਤ ਆ ਗਈ ਤੇ ਫਿਰ ਕੀ ਹੋ ਗਿਆ? ਜਿਸ ਨੇ ਦਿੱਤੀ ਵਾਪਸ ਖੋਹ ਲਏਗਾ ਫਿਰ। ਜੇ ਸਿਕੰਦਰ ਨਹੀਂ ਰਿਹਾ, ਜੇ ਮੁਗਲ ਨਹੀਂ ਰਹੇ, ਤੇਰੀ ਕੀ ਗਰੰਟੀ ਹੈ ਤੂੰ ਕਦੋਂ ਤੱਕ ਰਹੇਂਗਾ ਭਾਈ? ਆ ਜਿੰਨੀਆਂ ਲੜਾਈਆਂ ਹੁਣ ਸੰਸਾਰ ਦੇ ਉੱਤੇ ਲੱਗਣ ਡਈਆਂ, ਰੂਸ ਦੀ ਉਦਾਹਰਣ ਲੈ ਲਈਏ। ਰੂਸ ਦੇ ਇੱਕ ਕਿਨਾਰੇ ਤੋਂ, ਰੂਸ ਦੇ ਪੂਰਬੀ ਕਿਨਾਰੇ ਤੋਂ ਲੈ ਕੇ ਪੱਛਮੀ ਕਿਨਾਰੇ ਤੱਕ ਸੂਰਜ ਚੜ੍ਹਨ ਵਿੱਚ 7 ਘੰਟੇ ਦਾ ਫਰਕ ਹੈ। ਜੇ ਪੂਰਬੀ ਵਾਲੇ ਪਾਸੇ ਸਵੇਰ ਦੇ 6 ਵਜੇ ਹਨ ਤਾਂ ਪੱਛਮੀ ਸਰਹੱਦ ਦੇ ਉੱਤੇ ਰਾਤ ਦੇ 11 ਵਜੇ ਹੋਏ ਹਨ। ਕਹਿਣ ਦਾ ਭਾਵ ਕਿ ਪੂਰਬ ਵਾਲੇ ਪਾਸੇ 15 ਤਰੀਕ ਤੇ ਪੱਛਮ ਵਾਲੇ ਪਾਸੇ ਜੇ 14 ਤਰੀਕ ਹੀ ਚੱਲਣ ਡਈ ਹੈ। ਰੱਜ ਫਿਰ ਵੀ ਨਹੀਂ ਆਇਆ, ਹੁਣ ਕਹਿੰਦਾ ਮੈਂ ਯੂਕਰੇਨ ਨੂੰ ਮੱਲ ਲੈਣਾ। ਕੀ ਇਹ ਅਗਿਆਨਤਾ ਦਾ ਸਿਖਰ ਨਹੀਂ? ਕਹਿੰਦੇ ਜੀ ਫਲਾਣੀ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਬੜਾ ਗਿਆਨ ਹੈ, ਕੈਂਬਰਿਜ ਯੂਨੀਵਰਸਿਟੀ ਤੇ ਆਕਸਫੋਰਡ ਦੇ ਵਿੱਚ ਬੜਾ ਗਿਆਨ ਹੈ। ਕਿਤੇ ਵੀ ਗਿਆਨ ਨਹੀਂ ਹੈਗਾ, ਸਭ ਝੱਖ ਵੱਜਣ ਲੱਗੀ ਹੈ, ਸਭ ਪਾਸੇ ਅਗਿਆਨਤਾ ਦਾ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਮਕਸਦ ਕੀ ਹੈ? ਜਨਮ ਮਰਨ ਤੋਂ ਮੁਕਤੀ ਹਾਸਲ ਕਰਨੀ। ਕਿਹੜੀ ਯੂਨੀਵਰਸਿਟੀ ਮੁਕਤੀ ਦੇ ਦੇਗੀ? ਹਿਟਲਰ ਘੱਟ ਪੜ੍ਹਿਆ ਲਿਖਿਆ ਸੀ, ਟਰੰਪ ਵੀ ਕਾਫੀ ਪੜ੍ਹਿਆ ਲਿਖਿਆ, ਸਾਰੇ ਰਾਸ਼ਟਰਪਤੀ ਬਥੇਰੇ ਪੜ੍ਹੇ ਲਿਖੇ ਨੇ ਇੱਕ ਮੋਦੀ ਤੋਂ ਬਗੈਰ। ਮਕਸਦ ਬੇਸ਼ੱਕ ਹਰੇਕ ਦਾ ਜਨਮ ਮਰਨ ਤੋਂ ਮੁਕਤ ਹੋ ਕੇ ਪਰਮਾਤਮਾ ਵਿੱਚ ਲੀਨਤਾ ਹੈ, ਪਰ ਜਿਊਣ ਵਾਸਤੇ ਸਾਰਿਆਂ ਨੂੰ ਸਰੋਤ ਚਾਹੀਦੇ ਹਨ, ਸਾਰਿਆਂ ਨੂੰ ਜ਼ਮੀਨ ਅਤੇ ਧਰਤੀ ਚਾਹੀਦੀ ਹੈ, ਸਾਰਿਆਂ ਨੂੰ ਬਰਾਬਰ ਦਾ ਸਾਹ ਲੈਣ ਦਾ ਹੱਕ ਹੋਣਾ ਚਾਹੀਦਾ ਤੇ ਸਾਰਿਆਂ ਨੂੰ ਰੋਟੀ ਖਾਣ ਦਾ ਬਰਾਬਰ ਦਾ ਹੱਕ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ, ਬੋਲਣ ਦਾ ਹੱਕ ਹੋਣਾ ਚਾਹੀਦਾ ਹੈ। ਇਸੇ ਵਾਸਤੇ ਹੀ ਛੇਵੇਂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਸਿੱਖ ਨੂੰ ਰਾਜਨੀਤੀ ਸਮਝਣ, ਬੁੱਝਣ ਅਤੇ ਕਰਨ ਦੀ ਆਗਿਆ ਦਿੱਤੀ, ਹੁਕਮ ਦਿੱਤੇ ਹਨ। ਰਾਜ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਸੰਸਾਰੀ ਪੜ੍ਹਾਈ ਕਰਨੀ ਬੁਰੀ ਗੱਲ ਨਹੀਂ ਹੈ, ਪੈਸਾ ਧਨ ਇਕੱਠਾ ਕਰਨਾ ਬੁਰੀ ਗੱਲ ਨਹੀਂ ਹੈ। ਸਵਾਲ ਇਹ ਹੈ ਕਿ ਤੇਰੇ ਰਾਜ ਕਰਨ ਨਾਲ, ਤੇਰੇ ਅਮੀਰ ਹੋਣ ਨਾਲ, ਤੇਰੀਆਂ ਲੋੜਾਂ ਦੀ ਪੂਰਤੀ ਹੋਣ ਦੇ ਨਾਲ ਕਿਸੇ ਦੂਸਰੇ ਦੇ ਹੱਕ ਨਾ ਮਰਨ, ਕਿਸੇ ਦੂਸਰੇ ਦੀ ਜ਼ਮੀਨ ਉੱਤੇ ਰਹਿਣ ਦਾ ਹੱਕ ਨਾ ਖੁੱਸੇ, ਕਿਸੇ ਦੂਸਰੇ ਦੇ ਬੱਚੇ ਦੇ ਮੂੰਹ ਵਿੱਚੋਂ ਬੁਰਕੀ ਨਾ ਖੁੱਸੇ। ਇਸ ਲਈ ਸਤਿਗੁਰਾਂ ਨੇ ਸਿੱਖ ਨੂੰ ਰਾਜਨੀਤੀ ਸਿਖਾਈ ਤੇ ਰਾਜ ਕਰਨ ਦਾ ਹੱਕ ਦਿੱਤਾ ਅਤੇ ਸਿੱਖ ਰਾਜ ਕਰਨਗੇ, ਉਸੇ ਧਰਤੀ ਉੱਤੇ ਰਾਜ ਕਰਨਗੇ ਜਿਸ ਧਰਤੀ ਉੱਤੇ ਕਿਹਾ ਜਾਂਦਾ ਹੈ ਜਹਾਂ khalistan ਨਹੀਂ ਬਣ ਸਕਤਾ। ਗੁਰੂ ਕਿਰਪਾ ਕਰੇ khalistan ਤਾਂ ਤੁਹਾਡੀ ਹਿੱਕ ਉੱਤੇ ਉਸਰੇਗਾ। ਇਹ khalistan ਦੀ ਉਸਾਰੀ ਸਿੱਖਾਂ ਦੀ ਆਪਣੀ ਧਰਤੀ ਦੇ ਉੱਤੇ ਹੈ। ਉਹ ਹੱਕ ਜੋ ਸਾਨੂੰ ਸਾਡੇ ਸਤਿਗੁਰਾਂ ਨੇ ਦਿੱਤਾ ਹੈ, ਉਸ ਜ਼ਮੀਨ ਉੱਤੇ ਉਸਰਨਾ ਜੋ ਜ਼ਮੀਨ ਸਾਡੀ ਹੈ, ਜੋ ਸਾਡੇ ਜ਼ਮੀਨ ਸਾਡੇ ਪੁਰਖਿਆਂ ਦੀ ਹੈ। ਜਦ ਕੋਈ ਮਕਾਨ ਦੇ ਉੱਤੇ ਚੜ੍ਹਦਾ ਹੈ, ਉਹ ਪਹਿਲੀ ਪੌੜੀ ਤੇ ਪੈਰ ਰੱਖਦਾ, ਫਿਰ ਦੂਜੀ, ਤੀਜੀ, ਚੌਥੀ, ਪੰਜਵੀਂ, ਇੱਦਾਂ ਚੜ੍ਹਦਾ ਚੜ੍ਹਦਾ ਅਖੀਰ ਉਹ ਪਹੁੰਚਦਾ। ਇਸ ਦਾ ਅਰਥ ਇਹ ਨਹੀਂ ਕਿ ਜੇ ਅਸੀਂ ਜੇ ਸੱਤਵੀਂ ਅੱਠਵੀਂ ਪੌੜੀ ਦੇ ਉੱਤੇ ਹਾਂ ਤਾਂ khalistan ਨਹੀਂ ਬਣ ਸਕਦਾ। ਇਸ ਭਰਮ ਭੁਲੇਖੇ ਤੇ ਅਗਿਆਨਤਾ ਤੋਂ ਬਾਹਰ ਹੋ ਜਾਓ, ਜੀਓ ਅਤੇ ਜੀਉਣ ਦਿਓ। ਜੇ ਭੁਲੇਖਾ ਤਾਂ ਆਪਣੇ ਅਸ਼ੋਕ ਨੂੰ ਪੁੱਛ ਲਓ, ਜਿਸ ਨੇ ਕਲਿੰਗਾ ਦੇ ਵਿੱਚ ਯੁੱਧ ਵੱਢ ਕੇ ਲੱਖਾਂ ਲੋਕ ਮਾਰੇ ਅਤੇ ਬਾਅਦ ਵਿੱਚ ਉਸ ਨੂੰ ਇਹ ਗਿਆਨ ਹੋਇਆ ਸੀ। ਬਿਹਤਰ ਹੈ ਕਿਸੇ ਵੱਡੀ ਲੜਾਈ ਦੇ ਵਿੱਚ ਘਮਸਾਨ ਪਵਾ ਕੇ ਸਾਰੇ ਭਾਰਤ ਦੇ ਲੋਕ ਮਰਵਾ ਕੇ ਜੋ ਸਮਝਣਾ, ਪਹਿਲਾਂ ਹੀ ਸਮਝ ਜਾਓ ਤੇ ਜਿਹਦਾ ਜਿਹਦਾ ਹਿੱਸਾ ਉਹਨਾਂ ਨੂੰ ਦੇ ਦਿਓ, ਤਾਂ ਕਿ ਇਸ ਖਿੱਤੇ ਦੇ ਵਿੱਚ, ਇਸ ਇੰਡੀਅਨ ਉਪ ਮਹਾਂਦੀਪ ਦੇ ਵਿੱਚ ਸਾਰੇ ਲੋਕ ਸੁਖੀ ਅਤੇ ਖੁਸ਼ਹਾਲ ਵਸਣ। ਇਹਨਾਂ ਹੀ ਵਿਚਾਰਾਂ ਨਾਲ ਆਪਣੀ ਗੱਲ ਨੂੰ ਸੰਕੋਚਦਾ ਹੋਇਆ ਪੂਰੇ ਸੰਸਾਰ ਦੀ ਖੈਰ ਮੰਗਦੇ ਹਾਂ, ਸਮੁੱਚੇ panjab ਦੀ ਖੈਰ ਮੰਗਦੇ ਹਾਂ। ਆਪ ਜਿੱਥੇ ਵਸੋ ਰਹੋ, ਸਦਾ ਖੁਸ਼ ਅਤੇ ਆਬਾਦ ਰਹੋ, ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।